ਪੰਜਾਬ ਕਾਂਗਰਸ ਦੇ ਉਮੀਦਵਾਰਾਂ ਦੀ ਲਿਸਟ ਬਣ ਕੇ ਤਿਆਰ ਹੋ ਗਈ ਹੈ। ਪਹਿਲੀ ਸੱਟੇ ਜਿਹੜੀ ਹੈ ਉਹ ਸੱਤ ਉਮੀਦਵਾਰਾਂ ਦੀ ਲਿਸਟ ਜਿਹੜੀ ਉਹ ਤਿਆਰ ਕਰ ਲਈ ਗਈ ਹੈ। ਕੌਣ-ਕੌਣ ਕਿੱਥੋਂ ਲੜੂਗਾ, ਕੀ ਕੁਝ ਗੱਲਬਾਤ ਹੈ, ਇਸ ਤੇ ਅਹਿਮ ਚਰਚਾ ਕਰਾਂਗੇ। ਔਰ ਅਗਲੇ ਛੇ ਉਮੀਦਵਾਰਾਂ ਦੇ ਲਈ ਅੱਜ ਸ਼ਾਮ ਨੂੰ ਫਿਰ ਜਿਹੜੀ ਉਹ ਮੀਟਿੰਗ ਕਹਿੰਦੇ ਹੈਗੀ ਹੈ ਔਰ ਬਾਕੀ ਉਹਦੇ ਵਿੱਚ ਕਹਿੰਦੇ ਉਮੀਦਵਾਰ ਫਾਈਨਲ ਹੋ ਜਾਣਗੇ। ਪਰ ਪਹਿਲੀ ਸੱਟੇ ਜਿਹੜੀ ਆ ਉਹ ਸੱਤ ਉਮੀਦਵਾਰ ਜਿਹੜੇ ਆ ਉਹ ਤਿਆਰ ਹੋ ਚੁੱਕੇ ਨੇ ਔਰ ਕੌਣ-ਕੌਣ ਕਿੱਥੋਂ ਲੜੇਗਾ, ਇਸ ਤੇ ਅਹਿਮ ਜਿਹੜੀ ਚਰਚਾ ਅਸੀਂ ਕਰਨੀ ਹੈ। ਉਧਰ ਨਾਲ ਹੀ ਨਾਲ Aam Aadmi Party ਦੀ ਵੱਡੀ ਪੋਲ ਖੁੱਲਦੀ ਦਿਖਾਈ ਦੇ ਰਹੀ ਹੈ, ਜਿਸ ਤੋਂ ਬਾਅਦ Bhagwant Maan ਦੇ ਦਾਅਵੇ ਜਿਹੜੇ ਉਹ ਖੋਖਲੇ ਸਾਬਤ ਹੋਣਗੇ, ਕਿਹੜੇ, ਕਿਉਂ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਅਕਾਲੀ ਦਲ ਦੇ ਲਈ ਵੀ ਖਿੱਚੋਤਾਣ ਵੱਧ ਗਈ ਹੈ ਔਰ ਮੁਸੀਬਤ ਉਹਨਾਂ ਦੇ ਲਈ ਬਹੁਤ ਵੱਡੀ ਪੈਦਾ ਹੋ ਗਈ ਹੈ, ਖਿੱਚੋਤਾਣ ਲਗਾਤਾਰ ਵੱਧ ਰਹੀ ਹੈ, ਇਸ ਤੇ ਵੀ ਅਹਿਮ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਕੱਲ ਦਿੱਲੀ ਦੇ ਵਿੱਚ ਅਹਿਮ ਮੀਟਿੰਗ ਸੀ ਜਿੱਥੇ ਦਵਿੰਦਰ ਯਾਦਵ, ਰਾਜਾ ਵੜਿੰਗ ਪ੍ਰਧਾਨ ਦੇ ਤੌਰ ਤੇ ਔਰ ਐਲਓਪੀ ਦੇ ਤੌਰ ਤੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਉੱਥੇ ਮੌਜੂਦ ਰਹੇ ਔਰ ਕਹਿੰਦੇ ਆ ਕਿ ਕੁਝ ਉਮੀਦਵਾਰਾਂ ਦੇ ਨਾਮ, ਜਿਵੇਂ ਸੱਤ ਉਮੀਦਵਾਰਾਂ ਦੇ ਨਾਮ ਕਹਿੰਦੇ ਜਿਹੜੇ ਫਾਈਨਲ ਹੋ ਚੁੱਕੇ ਆ ਔਰ ਅਗਲੇ ਛੇ ਉਮੀਦਵਾਰਾਂ ਦੀ ਫਾਈਨਲ ਲਿਸਟ ਤਿਆਰ ਕਰਨ ਦੇ ਲਈ ਕਹਿੰਦੇ ਆ ਕਿ ਛੇ ਉਮੀਦਵਾਰ ਜਿਹੜੇ ਆ ਉਹ ਲਗਾਤਾਰ ਉਹ ਤੇ ਚਰਚਾ ਚੱਲ ਰਹੀ ਹੈ ਔਰ ਕਿਸੇ ਵੀ ਵੇਲੇ ਉਹ ਵੀ ਜਿਹੜੇ ਫਾਈਨਲ ਕਰ ਲਏ ਜਾਣਗੇ। ਪਰ ਅਣਖ ਸਾਹਿਬ, ਇੱਕ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਵੀ ਇਹ ਗੱਲ ਕਰ ਲਈਏ ਕਿ ਖਾਲਸਾ ਪੰਥ ਦੇ ਸਥਾਪਨਾ ਦਿਵਸ ਦੀ, ਵਿਸਾਖੀ ਦੇ ਦਿਹਾੜੇ ਦੀ, ਪਵਿੱਤਰ ਦਿਹਾੜੇ ਦੀ ਜਿਹੜੀ ਆ ਉਹ ਆਪ ਸਭ ਨੂੰ ਜਿਹੜੀ ਆ ਉਹ ਮੁਬਾਰਕਬਾਦ। ਔਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਅਣਖ ਸਾਹਿਬ, ਸੱਤ ਉਮੀਦਵਾਰ ਕਿਹੜੇ ਆ ਔਰ ਕੀ ਕੁਝ ਉੱਥੇ ਮੀਟਿੰਗ ਦੇ ਵਿੱਚ ਗੱਲਬਾਤ?
ਸੁਖਵਿੰਦਰ ਜੀ, ਬੀਤੇ ਲੰਮੇ ਸਮੇਂ ਤੋਂ ਉਮੀਦਵਾਰਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਜਿਹੜੀ ਮੀਟਿੰਗ ਚਰਚਾਵਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ ਨੇ। ਕੱਲ੍ਹ ਸਕਰੀਨਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ ਔਰ ਉਹਨਾਂ ਦੇ ਵਿੱਚ ਸੱਤ ਨਾਮ ਜਿਹੜੇ ਨੇ ਤਕਰੀਬਨ ਤਕਰੀਬਨ ਜਿਹੜੇ ਉਹ ਫਾਈਨਲ ਜਿਹੜੇ ਉਹ ਕਰ ਲਏ ਗਏ ਨੇ। ਤੇ ਅੱਜ ਵੀ ਮੀਟਿੰਗ ਜਿਹੜੀ ਹੈਗੀ ਹੈ ਉਸ ਦੇ ਵਿੱਚ ਵੀ ਜਿਹੜੇ ਅਗਲੇ ਉਮੀਦਵਾਰ ਨੇ ਉਹਨਾਂ ਦਾ ਨਾਮ ਜਿਹੜਾ ਉਹਨਾਂ ਦੇ ਉੱਤੇ ਜਿਹੜੀ ਚਰਚਾ ਜਿਹੜੀ ਹੋਵੇਗੀ। ਹੁਣ ਜਿਹੜੇ ਸੱਤ ਉਮੀਦਵਾਰ ਸੁਖਵਿੰਦਰ ਜੀ ਜਿਨ੍ਹਾਂ ਦੇ ਉੱਪਰ ਚਰਚਾ ਹੋਈ ਹੈ ਤੇ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਉਹ ਤੈਅ ਕਰ ਲਏ ਗਏ ਆ, ਉਹਨਾਂ ਦੇ ਵਿੱਚੋਂ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰੇ ਹੁਣੀ ਨੇ, ਉਹਨਾਂ ਦੇ ਨਾਮ ਤੇ ਜਿਹੜੀ ਇਹ ਚਰਚਾ ਹੋਈ ਹੈ। ਦੂਜੇ ਪਾਸੇ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਦੇ ਨਾਮ ਦੀ ਚਰਚਾ ਹੋਈ ਹੈ, ਉਹਨਾਂ ਦੇ ਉੱਤੇ ਮੋਹਰ ਜਿਹੜੀ ਕਿਸਮ ਦੀ ਲੱਗਦੀ ਲੱਗ ਸਕਦੀ ਹੈ, ਪਰ ਉਹਦੇ ਨਾਲ ਹੀ ਨਾਲ ਉੱਥੋਂ ਕੁਝ ਟਕਸਾਲੀ ਜਿਹੜੇ ਕਾਂਗਰਸ ਨੇ ਉਹਨਾਂ ਦਾ ਜਿਹੜਾ ਵਿਰੋਧ ਆ ਉਸ ਨੂੰ ਵੀ ਸਾਹਮਣੇ ਜਿਹੜਾ ਧਿਆਨ ਵਿੱਚ ਰੱਖਿਆ ਜਾ ਰਿਹਾ ਹੈ। ਇਸੇ ਤਰੀਕੇ ਨਾਲ ਲੁਧਿਆਣੇ ਤੋਂ ਭਾਰਤ ਭੂਸ਼ਣ ਆਸ਼ੂ ਦੇ ਨਾਮ ਦੀ ਚਰਚਾ ਜਿਹੜੀ ਉਹ ਚੱਲ ਰਹੀ ਹੈ। ਦੂਸਰੇ ਪਾਸੇ ਅੰਮ੍ਰਿਤਸਰ ਤੋਂ ਰਾਣਾ ਆਪਣੇ ਜਿਹੜੇ ਨੇ ਔਜਲਾ ਸਾਹਿਬ, ਗੁਰਜੀਤ ਔਜਲਾ ਤੇ ਨਾਲ ਹੀ ਨਾਲ ਉਹ ਸੋਨੀ, ਇਹਨਾਂ ਦੋਵਾਂ ਦੇ ਵਿੱਚ ਜਿਹੜੀ ਚਰਚਾ ਹੈ ਨਾਮ ਦੀ, ਦੋਵਾਂ ਦੇ ਵਿੱਚੋਂ ਗੱਲ ਕਿਸੇ ਇੱਕ ਦੇ ਉੱਤੇ ਜਿਹੜੀ ਕਾਂਗਰਸ ਪਾਰਟੀ ਹੈ ਉਹ ਫੈਸਲਾ ਜਿਹੜਾ ਲੈ ਸਕਦੀ ਹੈ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਚਰਚਾਵਾਂ ਕਰ ਚੁੱਕੇ ਹਾਂ ਉਸੇ ਤਰੀਕੇ ਦੀਆਂ ਚਰਚਾਵਾਂ ਹੁਣ ਨਹੀਂ ਕਿ ਇੱਕ ਕਿਸਮ ਦਾ ਸਿਰਫ ਉਹਨਾਂ ਦਾ ਰਸਮੀ ਐਲਾਨ ਹੀ ਹੋਣਾ ਆ। ਚਰਨਜੀਤ ਸਿੰਘ ਚੰਨੀ ਤਕਰੀਬਨ ਤਕਰੀਬਨ ਉਹ ਤੋਂ ਤੈਅ ਜਿਹੜੇ ਉਹ ਮੰਨੇ ਜਾ ਰਹੇ ਆ।
ਹੁਣ ਸਿੱਧੂ ਸਾਹਿਬ, ਇਸ ਤੋਂ ਇਲਾਵਾ ਜਿਹੜੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਬਰਿੰਦਰਵੀਰ ਸਿੰਘ ਪਾਹੜੇ ਦੇ ਵਿਚਕਾਰ ਜਿਹੜਾ ਆ ਉਹ ਪੇਚ ਜਿਹੜਾ ਉਹ ਫਸਿਆ। ਇਹਦੇ ਸੰਬੰਧੀ ਅਸੀਂ ਇੱਕ ਦੋ ਦਿਨ ਪਹਿਲਾਂ ਵੀ ਜਿਹੜੀ ਉਹ ਗੱਲ ਕੀਤੀ ਸੀ ਕਿ ਹਾਂ ਭਈ ਸੁਖਜਿੰਦਰ ਰੰਧਾਵੇ ਦੇ ਨਾਮ ਤੇ ਜਿਹੜੀ ਮੋਹਰ ਆ ਉਹ ਲੱਗ ਸਕਦੀ ਹੈ ਔਰ ਬਰਿੰਦਰ ਪਾਹੜਾ ਜਿਹੜੇ ਨੇ ਉਹ ਸੈਕਿੰਡ ਨੰਬਰ ਤੇ ਜਿਹੜੇ ਉਹ ਚੱਲਦੇ ਪਏ ਨੇ। ਇਹਦੇ ਨਾਲ ਹੀ ਨਾਲ ਜਿਹੜੀ ਹੋਰ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਸਿੱਧੂ ਸਾਹਿਬ, ਉਹ ਜਿਹੜਾ ਅਨੰਦਪੁਰ ਸਾਹਿਬ ਹੈਗਾ, ਉੱਥੋਂ ਜਿਹੜੀ ਅਨੰਦਪੁਰ ਸਾਹਿਬ ਤੋਂ ਉੱਥੇ ਰਾਣੇ ਗੁਰਜੀਤ ਜਾਂ ਉਹਨਾਂ ਦਾ ਬੇਟਾ ਰਾਣਾ ਇੰਦਰ ਪ੍ਰਤਾਪ ਜਿਹੜਾ ਨੇ, ਅਜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਹੋਏ, ਪਰ ਪਤਾ ਲੱਗ ਰਿਹਾ ਕਿ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਆ ਤੇ ਜੇਕਰ ਉਹ ਸ਼ਾਮਲ ਹੋ ਜਾਂਦੇ ਆ ਤਾਂ ਉਹਨਾਂ ਨੂੰ ਫਿਰ ਕਾਂਗਰਸ ਪਾਰਟੀ ਜਿਹੜੀ ਆ ਉੱਥੋਂ ਆਪਣਾ ਉਮੀਦਵਾਰ ਬਣਾ ਸਕਦੀ ਆ। ਬਠਿੰਡਾ ਲੋਕ ਸਭਾ ਜਿਹੜਾ ਹਲਕਾ ਆ, ਜਿਸ ਤਰੀਕੇ ਦੇ ਨਾਲ ਉਹ
ਪਰ ਐਮਸੀ ਦਾ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਨੂੰ ਸ਼ਾਮਲ ਕਰਨ ਤੇ ਅੜਚਣਾ ਬਹੁਤ ਪੈਦਾ ਹੋਈਆਂ ਨੇ। ਕਹਿੰਦੇ ਆ ਕਿ ਹਾਈ ਕਮਾਨ ਇਹ ਗੱਲ ਸੋਚ ਰਹੀ ਹੈ ਕਿ ਇਸ ਨੇ ਸਾਡੇ ਉਮੀਦਵਾਰ ਨੂੰ ਹਰਾਇਆ ਔਰ ਇਹਨੇ ਬਗਾਵਤ ਕੀਤੀ ਆ, ਔਰ ਇਸ ਕਰਕੇ ਰਾਣਾ ਇੰਦਰ ਪ੍ਰਤਾਪ ਨੂੰ ਕਾਂਗਰਸ ਵਿੱਚ ਸ਼ਾਮਲ ਕਰਨ ਤੇ ਸਹਿਮਤੀ ਨਹੀਂ ਬਣ ਰਹੀ। ਰਾਹੁਲ ਗਾਂਧੀ ਕਹਿੰਦੇ ਕਿ ਅੜੇ ਹੋਏ ਇਸ ਗੱਲ ਨੂੰ ਲੈ ਕੇ ਨਹੀਂ, ਔਰ ਹੋ ਸਕਦਾ ਕਿ ਉਹਨੂੰ ਇਹ ਗੱਲ ਕਹੀ ਗਈ ਹੈ ਕਿ ਰਾਣਾ ਨੇ ਆਪ ਜੇ ਟਿਕਟ ਲੜਨੀ ਆ ਲੜਨਾ, ਬੇਟੇ ਨੂੰ ਨਹੀਂ ਦੇਣੀ।
ਜੀ, ਪਰ ਚਰਚਾਵਾਂ ਸੁਖਵਿੰਦਰ ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਸੀ ਕਿ ਕਾਂਗਰਸ ਪਾਰਟੀ ਰਾਹੁਲ ਗਾਂਧੀ ਜਿਸ ਤਰੀਕੇ ਦੇ ਅੜੇ ਨੇ ਆਪਣੇ ਉਸ ਉਮੀਦਵਾਰ ਨੂੰ ਜਿਨ੍ਹਾਂ ਨੂੰ ਇਹਨਾਂ ਨੇ ਹਰਾਇਆ ਸੀ ਉਸ ਸਮੇਂ ਦੇ ਵਿੱਚ ਵਿਰੋਧ ਕਰਕੇ, ਤਾਂ ਹੋ ਸਕਦਾ ਕਿ ਜਿਹੜੀ ਰਾਹੁਲ ਗਾਂਧੀ ਦੀ ਜਿਹੜੀ ਸੋਚ ਹੈ ਬਿਲਕੁਲ ਠੀਕ ਹੋਵੇ, ਪਰ ਜਿਹੜੀਆਂ ਚਰਚਾਵਾਂ ਸੀ ਮੈਂ ਚਰਚਾਵਾਂ ਜਿਹੜੀਆਂ ਜ਼ਰੂਰ ਸ਼ੇਅਰ ਕੀਤੀਆਂ ਨੇ। ਹੁਣ ਬਠਿੰਡਾ ਜਿਹੜਾ ਲੋਕ ਸਭਾ ਹਲਕਾ, ਉੱਥੋਂ ਰਾਜਾ ਵੜਿੰਗ ਦੀ ਜਿਹੜੀ ਪਤਨੀ ਹੈ ਅੰਮ੍ਰਿਤਾ ਵੜਿੰਗ, ਉਹਦੇ ਨਾਮ ਤੇ ਜਿਹੜੀ ਚਰਚਾ ਆ ਸੁਖਵਿੰਦਰ ਜੀ ਲੱਗ ਰਹੀ ਹੈ ਤੇ ਉਸ ਦੇ ਨਾਮ ਤੇ ਉੱਤੇ ਵੀ ਜਿਹੜੀ ਤਕਰੀਬਨ ਤਕਰੀਬਨ ਜਿਹੜੀ ਸਹਿਮਤੀ ਆ ਉਹ ਬਣੀ ਆ। ਹੁਣ ਬਾਕੀ ਤਾਂ ਐਲਾਨ ਤੋਂ ਰਸਮੀ ਐਲਾਨ ਤੋਂ ਬਾਅਦ ਪੇਜ ਗੱਲ ਜਿਹੜੀ ਆ ਉਹ ਸਾਹਮਣੇ ਆਵੇਗੀ ਕਿ ਜਿਸ ਤਰੀਕੇ ਨਾਲ ਪਤਾ ਲੱਗਾ ਕਿ ਅੱਜ ਸ਼ਾਮ ਤੱਕ ਜਿਹੜੀ ਲਿਸਟ ਆ ਸੁਖਵਿੰਦਰ ਜੀ ਉਹ ਫਾਈਨਲ ਜਿਹੜੀ ਆ ਉਹ ਪੇਸ਼ ਕਰ ਸਕਦੀ ਕਾਂਗਰਸ ਪਾਰਟੀ, ਜਿਹੜੀ ਹੈ ਪਹਿਲੀ ਲਿਸਟ ਵਿੱਚ ਸੱਤ ਉਮੀਦਵਾਰਾਂ ਦੇ ਨਾਮ ਜਿਹੜੇ ਆ ਸਿੱਧੂ ਸਾਹਿਬ ਉਹ ਪੇਸ਼ ਕਰਨਗੇ। ਬਾਕੀ ਜਿਹੜੀਆਂ ਛੇ ਸੀਟਾਂ ਨੇ ਜਿਹੜੇ ਬਾਕੀ ਰਹਿ ਜਾਂਦੇ ਨੇ ਉਹਨਾਂ ਦੇ ਵਿੱਚ ਖਾਸ ਤੌਰ ਤੇ ਇੱਕ ਫਰੀਦਕੋਟ ਦੀ ਆਪਾਂ ਗੱਲ ਕਰ ਦਈਏ, ਦੂਜੇ ਪਾਸੇ ਮਨੀਸ਼ ਤਿਵਾੜੀ ਹੋਣਾ ਦੇ ਸੰਬੰਧੀ ਵੀ ਹੈ ਕਿ ਮਨੀਸ਼ ਤਿਵਾੜੀ ਹੋਣੀ ਆਪਣਾ ਹਲਕਾ ਬਦਲਣ ਦੀ ਚੰਡੀਗੜ੍ਹ ਦੀ ਉਹ ਕੋਸ਼ਿਸ਼ ਜਾਣ ਦੇ ਵਿੱਚ ਇੰਟਰਸਟਡ ਨੇ। ਸੋ ਅਜਿਹੀਆਂ ਸਥਿਤੀਆਂ ਦੇ ਵਿੱਚ ਸਿੱਧੂ ਸਾਹਿਬ ਵੇਖਣਾ ਹੋਊਗਾ ਕਿ ਹੁਣ ਜਿਹੜੀਆਂ ਪਹਿਲੇ ਸੱਤ ਉਮੀਦਵਾਰ ਜਿਹੜੇ ਅੱਜ ਜਿਨ੍ਹਾਂ ਦੇ ਸੰਬੰਧੀ ਅਸੀਂ ਗੱਲ ਕਰ ਰਹੇ ਹਾਂ ਕਿ ਇਹਨਾਂ ਦੀ ਜਿਹੜੀ ਲਿਸਟ ਆ ਉਹ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਜਦੋਂ ਆਉਂਦੀ ਆ ਤਾਂ ਫਿਰ ਉਸ ਤੋਂ ਬਾਅਦ ਜਿਹੜੇ ਕਾਂਗਰਸੀਆਂ ਵੱਲੋਂ ਕੁਝ ਸੀਟਾਂ ਦਾ ਜਿਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਖਾਸ ਤੌਰ ਤੇ ਧਰਮਵੀਰ ਗਾਂਧੀ ਦੇ ਸੰਦਰਭ ਦੇ ਵਿੱਚ ਜਾਂ ਕੁਝ ਹੋਰ ਸੀਟਾਂ ਨੇ, ਉੱਥੋਂ ਫਿਰ ਜਿਹੜੀ ਸਥਿਤੀ ਆ ਉਹ ਕਿਹੋ ਜਿਹੀ ਜਿਹੜੀ ਆ ਉਹ ਬਣੇਗੀ।
ਨਹੀਂ, ਵੈਕਿਊਮ ਕਰ ਲਈ।
ਦੂਜੇ ਪਾਸੇ Aam Aadmi Party ਵੱਲੋਂ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸੋਲਾਂ ਤਰੀਕ ਨੂੰ ਜਿਹੜਾ ਐਲਾਨ ਆ ਉਹ ਕਰ ਦਿੱਤਾ ਜਾ
ਸਾਹਿਬ, ਆਪਾਂ Aam Aadmi Party ਦੇ ਬਾਅਦ ਆਉਂਦੇ ਹਾਂ, ਪਰ ਇਹ ਵੀ ਪਤਾ ਲੱਗਿਆ
ਕਿਉਂ?
ਜੀ।
ਕਿ ਕਹਿੰਦੇ ਕਿ ਇਹਨਾਂ ਸੱਤਾਂ ਦੇ ਵਿੱਚੋਂ ਤਿੰਨ ਸਿਟਿੰਗ ਐਮਪੀਆਂ ਦੇ ਨਾਮ ਦੇ ਉੱਪਰ ਵੀ ਕਹਿੰਦੇ ਉਹ ਚਰਚਾ ਹੋਈ ਹੈ ਔਰ ਸਹਿਮਤੀ ਕਹਿੰਦੇ ਬਣੀ ਹੈ, ਔਰ ਦੂਜੇ ਪਾਸੇ ਕਹਿੰਦੇ ਕਿ ਇੱਕ ਸੰਸਦ ਮੈਂਬਰ ਦੀ ਟਿਕਟ ਕੱਟੀ ਵੀ ਜਾ ਰਹੀ ਹੈ, ਔਰ ਇਹੋ ਜਿਹੀਆਂ ਵੀ ਚਰਚਾਵਾਂ ਉੱਥੇ ਚੱਲੀਆਂ ਨੇ।
ਆ ਸਿੱਧੂ ਸਾਹਿਬ ਬਿਲਕੁਲ ਤਿੰਨ ਸੰਸਦ ਮੈਂਬਰ ਤਾਂ ਤੇ ਜਿਹੜੇ ਨਾਮ ਹੈ ਹੀ ਆ, ਜਿਹੜੀ ਕੱਟੀ ਜਿਹੜੀ ਟਿਕਟ ਕੱਟੀ ਜਾਣ ਵਾਲੀ ਆ ਉਹ ਖਾਸ ਤੌਰ ਤੇ ਅਸੀਂ ਕਹਿ ਸਕਦੇ ਜੋ ਚਰਚਾਵਾਂ ਜਾਂ ਇਨਫੋਰਮੇਸ਼ਨ ਜਿਹੜੀ ਸਾਡੇ ਤੱਕ ਪਹੁੰਚੀ ਆ ਉਹਨਾਂ ਦੇ ਵਿੱਚ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਨੁਮਾਇੰਦਗੀ ਕਰਦੇ ਨੇ ਉਹਨਾਂ ਦਾ ਨਾਮ ਜਿਹੜਾ ਪਤਾ ਲੱਗਾ ਕਿ ਉਹਨਾਂ ਦੇ ਸੰਬੰਧ ਵਿੱਚ ਕਿਤੇ ਸ਼ੰਕਾਵਾਂ ਜਿਹੜੀਆਂ ਨੇ ਉਹ ਜ਼ਰੂਰ ਹਨ। ਔਰ ਦੂਜੇ ਪਾਸੇ ਅੰਮ੍ਰਿਤਸਰ ਸੀਟ ਦੀ ਜੇਕਰ ਗੱਲ ਕਰਦੀ ਹੈ ਸਿੱਧੂ ਸਾਹਿਬ ਤਾਂ ਉੱਥੇ ਗੁਰਜੀਤ ਔਜਲਾ ਤੇ ਦੂਜੇ ਪਾਸੇ ਓਪੀ ਸੋਨੀ ਦੇ ਵਿਚਕਾਰ ਜਿਹੜੀ ਟੱਕਰ ਫਸੀ ਆ, ਮਤਲਬ ਜਿਹੜਾ ਪੇਚ ਫਸਿਆ ਆ, ਜਿਹੜੀ ਸਕਰੀਨਿੰਗ ਕਮੇਟੀ ਆ ਖਾਸ ਤੌਰ ਤੇ
ਪਰ ਗੁਰਜੀਤ ਸਿੰਘ ਔਜਲਾ ਜੀ ਕਹਿੰਦੇ ਆ ਕਿ ਟਿਕਟ ਜਿਹੜੀ ਉਹ ਕਨਫਰਮ ਮੰਨੀ ਜਾ ਰਹੀ ਹੈ।
ਜੀ, ਪਰ ਜਿਹੜੀ ਪੇਚ ਜਿਹੜਾ ਫਸਿਆ ਸੁਖਵਿੰਦਰ ਜੀ, ਜ਼ਰੂਰ ਕਿਸੇ ਹੱਦ ਤੱਕ ਪੇਚ ਫਸਿਆ ਸੀ ਓਪੀ ਸੋਨੀ ਦਾ। ਜਿਸ ਤਰੀਕੇ ਨਾਲ ਜਿਹੜੀ ਲੋਕਲ ਪੰਜਾਬ ਦੀ ਲੀਡਰਸ਼ਿਪ ਆ ਉਹ ਓਮ ਪ੍ਰਕਾਸ਼ ਸੋਨੀ ਦੇ ਹੱਕ ਵਿੱਚ ਭੁਗਤਦੀ ਜਿਹੜੀ ਮਹਿਸੂਸ ਜਿਹੜੀ ਆ ਉਹ ਹੋ ਰਹੀ ਆ, ਤਾਂ ਸਹਿਮਤੀ ਜਿਹੜੀ ਸਕਰੀਨਿੰਗ ਕਮੇਟੀ ਦੀ ਆ ਉਹ ਗੁਰਜੀਤ ਸਿੰਘ ਔਜਲੇ ਦੀ ਹੀ ਬਣੀ ਆ। ਪਰ ਪੇਚ ਜਿਹੜਾ ਆ, ਜੋ ਸਾਡੇ ਕੋਲ ਜਾਣਕਾਰੀ ਜਿਹੜੀ ਮਿਲੀ ਸੀ ਉਹਦੇ ਅਨੁਸਾਰ ਜਿਹੜੀ ਲੋਕਲ ਲੀਡਰਸ਼ਿਪ ਆ ਪੰਜਾਬ ਦੀ ਕਾਂਗਰਸ ਇਕਾਈ ਜਿਹੜੀ ਆ ਸੋਨੀ ਦੇ ਹੱਕ ਦੇ ਵਿੱਚ ਭੁਗਤਣ ਦਾ ਜਿਹੜਾ ਉਹਨਾਂ ਨੇ ਬੀਤੇ ਦਿਨਾਂ ਦੇ ਵਿੱਚ ਜਿਹੜਾ ਉਹ ਕੁਝ ਰੋਲ ਜਿਹੜਾ ਨਿਭਾਇਆ। ਖੈਰ ਹੁਣ ਇਹ ਵੇਖਣਾ ਹੋਵੇਗਾ ਕਿ ਗੁਰਜੀਤ ਔਜਲਾ
ਉਹ ਅਣਖੀ ਸਾਹਿਬ, ਅੰਦਰ ਖਾਤੇ ਜਿਹੜੀਆਂ ਉਹ ਚੱਲ ਰਹੀਆਂ ਖਟਾਸਾਂ ਸੀਗੀਆਂ, ਅੰਦਰ ਖਾਤੇ ਲੀਡਰਾਂ ਦੇ ਆਪਸੀ ਰਿਸ਼ਤੇ ਆ ਉਹਦੇ ਕਰਕੇ ਆ, ਔਰ ਕਹਿੰਦੇ ਕਿ ਉਨੇ ਹੀ ਔਜਲੇ ਦੇ ਹੱਕ ਦੇ ਵਿੱਚ ਲੋਕ ਨੇ ਉੱਥੇ ਲੋਕਲ ਲੀਡਰਸ਼ਿਪ, ਔਰ ਉਨੇ ਹੀ ਜਿਹੜੇ ਆ ਉਹ ਦੂਜੇ ਪਾਸੇ ਸੋਨੀ ਦੇ ਹੱਕ ਦੇ ਵਿੱਚ ਵੀ ਸੀਗੇ, ਪਰ ਹੁਣ ਪਤਾ ਲੱਗਿਆ ਕਿ ਔਜਲੇ ਦੇ ਹੱਕ ਦੇ ਵਿੱਚ ਜਿਹੜੀ ਉਹ ਭੁਗਤਦੀ ਸਥਿਤੀ ਜਿਹੜੀ ਨਜ਼ਰ ਆ ਰਹੀ।
ਜੀ ਬਿਲਕੁਲ। ਤਾਂ ਬਾਕੀ ਸਿੱਧੂ ਸਾਹਿਬ ਹੁਣ ਤਾਂ ਇਹ ਵੇਖਣਾ ਹੋਵੇਗਾ ਕਿ ਜਿਸ ਤਰੀਕੇ ਨਾਲ ਕਾਂਗਰਸੀ ਵਿਰੋਧ ਪ੍ਰਗਟ ਕਰ ਰਹੇ ਨੇ, ਖਾਸ ਤੌਰ ਤੇ ਚਰਨਜੀਤ ਚੰਨੀ ਦੇ ਸੰਦਰਭ ਦੇ ਵਿੱਚ ਵਿਕਰਮ ਚੌਧਰੀ ਦਾ ਪਰਿਵਾਰ ਜਿਹੜਾ ਆ, ਹੁਣ ਉਸ ਪਰਿਵਾਰ ਦੀ ਨਜ਼ਰ ਅੰਦਾਜ਼ ਕਰਕੇ ਜੇਕਰ ਚਰਨਜੀਤ ਸਿੰਘ ਚੰਨੀ ਨੇ ਜਿਸ ਤਰੀਕੇ ਨਾਲ ਆਪਣੀ ਗਤੀਵਿਧੀਆਂ ਪੂਰਨ ਤੌਰ ਤੇ ਉੱਥੇ ਜਾਰੀ ਕੀਤੀਆਂ ਨੇ ਔਰ ਕਾਂਗਰਸ ਪਾਰਟੀ ਜੇਕਰ ਪਹਿਲੀ ਸੀਟ ਤੇ ਪਹਿਲੀ ਲਿਸਟ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਡਿਕਲੇਅਰ ਕਰ ਦਿੰਦੀ ਆ, ਤਾਂ ਫਿਰ ਸਿੱਧੂ ਸਾਹਿਬ ਇਹ ਸਪਸ਼ਟ ਆ ਕਿ ਕਾਂਗਰਸ ਪਾਰਟੀ ਕਿਸੇ ਵੀ ਤਰੀਕੇ ਦੇ ਵਿਰੋਧ ਨੂੰ ਬਰਦਾਸ਼ਤ ਵਿਰੋਧ ਨੂੰ ਨਜ਼ਰ ਅੰਦਾਜ਼ ਕਰਦੇ ਹੋਇਆਂ congress high command ਜਿਹੜੀ ਆ ਉਹੋ ਜਿਹਾ ਫੈਸਲਾ ਲਵੇਗੀ ਜਿਹਦੇ ਨਾਲ ਜਿਹੜੀ ਕਾਂਗਰਸ ਜਿਹੜੀ ਆ ਪੰਜਾਬ ਦੇ ਵਿੱਚ ਸਰਵਾਈਵ ਕਰਦੀ ਨਜ਼ਰ ਆਵੇ ਤੇ ਇੱਕ ਵਧੀਆ ਜਿਹੜਾ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਵਧੀਆ ਤਰੀਕਾ ਇੱਕ ਪ੍ਰਦਰਸ਼ਨ ਜਿਹੜਾ ਕਰ ਸਕੇ। ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਇਹ ਇਲਜ਼ਾਮ ਲੱਗਦੇ ਰਹੇ ਨੇ ਕਿ ਕਾਂਗਰਸ ਚੋਣਾਂ ਦੇ ਸਮੇਂ ਦੇ ਵਿੱਚ ਖਹਿਬਾਜ਼ੀ ਜਾਂ ਅੰਦਰੂਨੀ ਧੜੇਬਾਜ਼ੀ ਦਾ ਸ਼ਿਕਾਰ ਹੋ ਜਾਂਦੀ ਹੈ, ਸ਼ਾਇਦ congress high command ਇਸ ਵੇਲੇ ਇੱਕ ਪੂਰਨ ਸਖਤ ਰੁਖ ਅਪਣਾਉਂਦਿਆਂ ਹੋਇਆਂ ਅਜਿਹੇ ਨਾਮ ਜਿਹੜੇ ਆਪਾਂ ਜਿਨ੍ਹਾਂ ਦੀ ਗੱਲ ਕੀਤੀ ਇਹਨਾਂ ਨੂੰ ਚੋਣ ਲੜਾਉਣ ਦੇ ਮੂਡ 'ਚ ਤੇ ਇਹਨਾਂ ਦੀ ਲਿਸਟ ਜਿਹੜੀ ਆ ਸਿੱਧੂ ਸਾਹਿਬ ਉਹ ਫਾਈਨਲ ਜਿਹੜੀ ਆ ਉਹ ਕਰ ਸਕਦੀ ਹੈ। ਬਾਕੀ ਸ਼ਾਮ ਤੱਕ ਜਿਹੜੀ ਸਥਿਤੀ ਹੈ ਪੂਰਨ ਤੌਰ ਤੇ ਜਿਹੜੀ ਆ ਉਹ ਸਾਫ਼ ਹੋ ਜਾਏਗੀ।
ਫਾਈਨਲ ਹੋ ਗਿਆ। ਅਣਖੀ ਸਾਹਿਬ ਜੀ, ਪਟਿਆਲੇ ਤੋਂ ਧਰਮਵੀਰ ਗਾਂਧੀ ਔਰ ਅਣਖੀ ਸਾਹਿਬ, ਹਾਂ ਬਿਲਕੁਲ, ਉਧਰ ਉਹ ਦੂਜੇ ਪਾਸੇ ਅਣਖੀ ਸਾਹਿਬ ਗੱਲ ਇਹ ਵੀ ਹੈ ਕਿ ਇਹ ਬਗਾਵਤੀ ਜਿਹੜੇ ਸੁਰ ਨੇ ਇਹ ਕਾਂਗਰਸ ਦੇ ਲਈ ਕਿਤੇ ਨਾ ਕਿਤੇ ਮੁਸੀਬਤ ਜਿਹੜੀ ਆ ਉਹ ਬਣੇ ਹੋਏ ਆ, ਕਿਉਂਕਿ ਚੱਕਰ ਇਹ ਹੈ ਕਿ ਜਿਵੇਂ ਤੁਸੀਂ ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਉੱਥੇ ਜੇ ਆਪਾਂ ਪਟਿਆਲੇ ਦੀ ਵੀ ਗੱਲ ਕਰੀਏ ਉੱਥੇ ਵੀ ਸਥਿਤੀਆਂ ਇਹੋ ਜਿਹੀ ਬਣੀਆਂ, ਹੋਰ ਵੀ ਬਹੁਤ ਪਾਸੇ। ਹੁਣ ਇਹ ਦੇਖਣਾ ਹੈ ਕਿ ਟਿਕਟਾਂ ਦੇ ਐਲਾਨ ਤੋਂ ਬਾਅਦ ਕਾਂਗਰਸ ਉਹ ਬਾਗੀ ਸੁਰਾਂ ਨੂੰ ਦਬਾਅ ਪਾਉਂਦੀ ਹੈ ਕਿ ਨਹੀਂ।
ਹਾਂ ਬਿਲਕੁਲ ਸਿੱਧੂ ਜੀ, ਇਹੋ ਤਾਂ ਕਾਂਗਰਸ ਦੀ congress high command ਦੀ ਇਹੋ ਤਾਂ ਅਗਨੀ ਪ੍ਰੀਖਿਆ ਹੈ। ਪਟਿਆਲੇ ਦੀ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਆ, ਪਟਿਆਲੇ 'ਚ ਤਾਂ ਲਾਲ ਸਿੰਘ ਜਾਂ ਹਰਦਿਆਲ ਕੰਬੋਜ ਦਾ ਜਿਹੜਾ ਧੜਾ ਉਹ ਵਿਰੋਧ ਜਿਹੜਾ ਉਹ ਕਰ ਰਿਹਾ, ਤਾਂ ਜੇਕਰ congress high command ਇਸ ਵੇਲੇ ਇਹਨਾਂ ਵਿਰੋਧੀਆਂ ਦੇ ਸੁਰਾਂ ਦੇ ਅੱਗੇ ਟਕਸਾਲੀ ਕਾਂਗਰਸੀਆਂ ਦੇ ਝੁਕ ਜਾਂਦੀ ਆ, ਤਾਂ ਸਿੱਧੂ ਸਾਹਿਬ ਫਿਰ ਹਾਲ ਤਾਂ ਫਿਰ ਦੋ ਹਜ਼ਾਰ ਬਾਈ ਵਾਲਾ ਹੀ ਜਿਹੜਾ ਉਹ ਰਹੂਗਾ। ਮੇਰਾ ਨਹੀਂ ਖਿਆਲ ਕਿ congress high command ਇਸ ਵੇਲੇ ਇਹਨਾਂ ਵਿਰੋਧੀਆਂ ਨੂੰ ਦੇ ਅੱਗੇ ਝੁਕੇ ਜਾਂ ਇਹੋ ਜਿਹਾ ਗੱਲ ਕਰੇ ਕਿ congress high command ਪੂਰਨ ਤੌਰ ਤੇ ਕਮਜ਼ੋਰ ਆ। ਇਹੋ ਜਿਹਾ ਪ੍ਰਭਾਵ ਜਿਹੜਾ congress high command ਦੇਣ ਦੀ ਕੋਸ਼ਿਸ਼ ਜਿਹੜਾ ਉਹ ਨਹੀਂ ਕਰੇਗੀ, ਕਿਉਂਕਿ ਇਸ ਵੇਲੇ ਜਿਸ ਤਰੀਕੇ ਨਾਲ congress high command ਨੇ ਪੰਜਾਬ ਦੇ ਵਿੱਚ ਸਰਵੇ ਕਰਵਾਇਆ ਜਾਂ ਜਿਸ ਤਰੀਕੇ ਦੀਆਂ ਚੀਜ਼ਾਂ ਉਹ ਇਕੱਤਰ ਕਰ ਰਹੀ ਹੈ ਜਾਂ ਇੱਕ ਲੜੋ ਕਰੋ ਜਾਂ ਮਰੋ ਦੀ ਰਣਨੀਤੀ ਦੇ ਤਹਿਤ ਕਾਂਗਰਸ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਉਤਰਨ ਦੀ ਤਿਆਰੀ 'ਚ ਆ, ਤਾਂ ਸਿੱਧੂ ਸਾਹਿਬ ਫਿਰ ਮੇਰਾ ਨਹੀਂ ਖਿਆਲ ਕਿ ਉਹ ਇਹਨਾਂ ਬਾਗੀ ਸੁਰਾਂ ਦੀ ਪਰਵਾਹ ਕਰੇ।
ਪੰਜਾਬ ਦੇ ਲੋਕਾਂ ਨੂੰ ਵੀ ਸਿੱਧੂ ਸਾਹਿਬ ਇਸ ਵੇਲੇ ਕਾਂਗਰਸ ਪਾਰਟੀ ਤੋਂ ਇਲਾਵਾ ਹੋਰ ਕੋਈ ਪਾਰਟੀ ਦੇ ਵਿੱਚ ਕੋਈ ਇਸ ਤਰ੍ਹਾਂ ਦਿਖਾਈ ਜਿਹੜਾ ਦੇ ਨਹੀਂ ਰਿਹਾ, ਕਿਉਂਕਿ ਹਰ ਪਾਰਟੀ ਇਸ ਵੇਲੇ ਬਿਖਰੀ ਪਈ ਆ। ਤਾਂ ਕਾਂਗਰਸ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਉਸਦੀ ਲੋਕਾਂ ਵਿੱਚ ਸਥਿਤੀ ਜਿਹੜੀ ਮਜ਼ਬੂਤ ਹੁੰਦੀ ਦਿਖਾਈ ਦੇ ਰਹੀ ਹੈ congress high command ਨੂੰ, ਤਾਂ ਫਿਰ ਮੇਰਾ ਨਹੀਂ ਖਿਆਲ ਕਿ ਵਿਰੋਧੀ ਜਾਂ ਬਾਗੀ ਸੁਰਾਂ ਨੂੰ ਉਹ ਕੋਈ ਜ਼ਿਆਦਾ ਅਹਿਮੀਅਤ ਦੇਵੇ। ਉਹ ਆਪਣੀ ਮਰਜ਼ੀ ਦੇ ਅਨੁਸਾਰ ਹੀ ਹੈਵੀ ਵੇਟ ਕੈਂਡੀਡੇਟ ਨੂੰ ਹੀ ਚੋਣ ਮੈਦਾਨ ਦੇ ਵਿੱਚ ਜਿਹੜੀ ਆ ਉਤਾਰ ਕੇ ਇਸ ਜੰਗ ਨੂੰ ਜਿਹੜੀ ਚੋਣ ਦੋ ਹਜ਼ਾਰ ਚੌਵੀ ਦੀ ਹੋਣੀ ਹੈ।
ਦੂਜੇ ਪਾਸੇ ਇਹ ਵੀ ਪਤਾ ਲੱਗ ਰਿਹਾ ਅਣਖੀ ਸਾਹਿਬ, ਦੂਜੇ ਪਾਸੇ ਇਹ ਵੀ ਪਤਾ ਲੱਗ ਰਿਹਾ ਕਿ ਕਾਂਗਰਸ ਦੇ ਵਿੱਚ ਬਾਗੀ ਸੁਰਾਂ ਨੂੰ ਲੈ ਕੇ ਰਾਹੁਲ ਗਾਂਧੀ ਬਹੁਤ ਸਖਤ ਨਜ਼ਰ ਆ ਰਹੇ ਆ। ਕਹਿੰਦੇ ਕਿ ਰਾਹੁਲ ਗਾਂਧੀ ਨੇ ਸਾਫ਼ ਕੀਤਾ ਹੈ ਕਿ ਭਾਈ ਜਿਹੜਾ ਬਗਾਵਤ ਕਰਨ ਦਾ ਕਰਦਾ ਕਰਨ ਦਿਓ, ਜਿਹੜਾ ਜਾਂਦਾ ਜਾਣ ਦਿਓ, ਕਿਸੇ ਮੂਹਰੇ ਐਵੇਂ ਮਿੰਨਤਾਂ ਤਰਲੇ ਕਰਨ ਦੀ ਲੋੜ ਨਹੀਂ ਹੈ। ਇਹ ਜਿਹੜੇ ਲੀਡਰ ਨੇ ਇਹ ਇਹ ਜਿਹੜੇ ਬਗਾਵਤ ਕਰਕੇ ਜਿਹੜੇ ਪਹਿਲਾਂ ਹੀ ਕਾਂਗਰਸ ਦਾ ਭੱਠਾ ਬਿਠਾ ਦਿੰਦੇ ਰਹੇ ਆ ਔਰ ਪਹਿਲਾਂ ਹੀ ਜਿਹੜਾ ਕਾਂਗਰਸ ਨੂੰ ਬਹੁਤ ਨੁਕਸਾਨ ਪਹੁੰਚਾਉਂਦੇ ਰਹੇ ਆ ਬਗਾਵਤਾਂ ਕਰਕੇ, ਬਾਗੀ ਸੁਰ ਅਲਾਪ ਕੇ, ਉਹਨਾਂ ਦੇ ਉੱਪਰ ਕਾਫੀ ਸਖਤ ਨੇ ਹਾਈ ਕਮਾਨ। ਕਹਿੰਦੇ ਕਿ ਉਹਨਾਂ ਨੇ ਖਾਸ ਤੌਰ ਤੇ ਹਦਾਇਤ ਖਾਸ ਕਰਕੇ ਰਾਹੁਲ ਗਾਂਧੀ ਨੇ ਕਿ ਜਿਹੜਾ ਭੱਜਦਾ ਭੱਜਣ ਦਿਓ, ਬਹੁਤੀ ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ ਹੈ। ਇਹ ਲੋਕ ਜਿਹੜੇ ਇਸ ਤਰੀਕੇ ਨਾਲ ਬਲੈਕਮੇਲ ਕਰਦੇ ਆ, ਇਹੋ ਜਿਹੇ ਲੋਕਾਂ ਦੀ ਪਰਵਾਹ ਨਹੀਂ ਕਰਨੀ, ਜਿਹੜੇ ਭੱਜਦੇ ਆ ਭੱਜ ਲੈਣ ਦਿਓ।
ਆ ਸੁਖਵਿੰਦਰ ਜੀ, ਤੁਹਾਡੀ ਗੱਲ ਬਿਲਕੁਲ ਠੀਕ ਲੱਗਦੀ ਹੈ, ਕਿਉਂਕਿ ਕੱਲ ਦਵਿੰਦਰ ਯਾਦਵ ਦਾ ਵੀ ਇਹ ਬਿਆਨ ਜਿਹੜਾ ਉਹ ਆਇਆ। ਦਵਿੰਦਰ ਯਾਦਵ ਦੀ ਆਪਣੇ ਪੱਧਰ ਤੇ ਉਹ ਬਿਆਨ ਇਹੋ ਜਿਹਾ ਦੇ ਨਹੀਂ ਸਕਦਾ। ਤੇ ਬਿਲਕੁਲ ਤੁਸੀਂ ਠੀਕ ਕਹਿ ਰਹੇ ਸੀ ਕਿ ਰਾਹੁਲ ਗਾਂਧੀ ਇਸ ਮੁੱਦੇ ਤੇ ਸਖਤ ਆ, ਤੇ ਫਿਰ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਆ, ਦਵਿੰਦਰ ਯਾਦਵ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਮਨਾਉਣ ਦੀ ਲੋੜ ਨਹੀਂ ਆ, ਜਿਹੜਾ ਕੋਈ ਜਾਂਦਾ ਜਾਵੇ, ਅਸੀਂ ਸਾਨੂੰ ਕਿਸੇ ਦੀ ਪਰਵਾਹ ਜਿਹੜੀ ਉਹ ਨਹੀਂ ਹੈਗੀ। ਤਾਂ ਭਾਵ ਕਿ congress high command, ਜੇਕਰ ਰਾਹੁਲ ਗਾਂਧੀ ਇਸ ਵੇਲੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਤੇ ਜੇਕਰ ਉਹਨਾਂ ਦਾ ਇਹ ਸੰਦੇਸ਼ ਆਇਆ ਤੇ ਕੁਦਰਤੀ ਤੌਰ ਤੇ ਪੰਜਾਬ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਦੀ ਵੀ ਫਿਰ ਇਹੋ ਹੀ ਸਟੇਟਮੈਂਟ ਆਉਂਦੀ ਆ। ਭਾਵ ਫਿਰ ਬਾਗੀ ਸੁਰਾਂ ਨੂੰ ਲੈ ਕੇ ਜਿਹੜਾ ਸਖਤ ਸਟੈਂਡ congress high command ਦਾ ਆ, ਸ਼ਾਇਦ ਕਾਂਗਰਸ ਦੀ ਬੇੜੀ ਜਿਹੜੀ ਆ ਕਿਸੇ ਬੰਨੇ ਲਾ ਦੇ, ਨਹੀਂ ਤਾਂ ਬੀਤੇ ਦੌਰ 'ਚ ਤਾਂ ਸਿੱਧੂ ਸਾਹਿਬ ਜੋ ਕੁਝ ਹੁੰਦਾ ਰਿਹਾ, ਇੱਕ ਦੂਜੇ ਦੀਆਂ ਬੇੜੀਆਂ 'ਚ ਵੱਟੇ ਪਾਉਂਦੇ ਰਹੇ ਆ, ਤੇ ਵੇਖ ਲਓ ਬਹੱਤਰ ਸੀਟਾਂ ਜਿੱਤ ਕੇ ਵਿਧਾਨ ਸਭਾ 'ਚ ਪਹੁੰਚਣ ਵਾਲੀ ਕਾਂਗਰਸ ਪਾਰਟੀ ਇਸ ਵੇਲੇ ਸਤਾਰਾਂ ਜਾਂ ਅਠਾਰਾਂ ਸੀਟਾਂ ਤੇ ਲੁੜਕ ਕੇ ਰਹਿ ਗਈ ਸੀ, ਜਿਸ ਦਾ ਮੇਨ ਕਾਰਨ ਅੰਦਰੂਨੀ ਧੜੇਬਾਜ਼ੀ ਜਾਂ ਖਹਿਬਾਜ਼ੀ ਸੀ। ਹੁਣ ਚਲੋ ਵੇਖੋ ਕਿ ਇਸ ਬਾਗੀ ਸੁਰਾਂ ਨੂੰ ਦਬਾਉਣ ਵਿੱਚ ਜਿਹੜੀ congress high command ਕਿੱਥੋਂ ਤੱਕ ਸਫਲ ਹੁੰਦੀ ਹੈ। ਸੰਦੇਸ਼ ਜਿਹੜਾ ਆ ਉਹ ਜ਼ਰੂਰ ਬਾਗੀਆਂ ਨੂੰ ਜਿਹੜਾ ਉਹ ਦੇ ਦਿੱਤਾ ਗਿਆ ਹੈ। ਜੀ
ਦੇ ਦਿੱਤਾ ਗਿਆ ਬਿਲਕੁਲ। ਉਧਰ ਦੂਜੇ ਪਾਸੇ ਅਣਖੀ ਸਾਹਿਬ ਕਹਿੰਦੇ ਕਿ ਅਕਾਲੀ ਦਲ ਦੀ ਵੀ ਅੱਜ ਪਹਿਲੀ ਸੂਚੀ ਆ ਜਾਣੀ ਹੈ। ਇਹ ਦੇਖਣਾ ਕਿ ਪਹਿਲੀ ਸੂਚੀ ਦੇ ਵਿੱਚ ਸਾਰੇ ਨਾਮ ਆ ਜਾਂਦੇ ਆ ਜਾਂ ਕੁਝ ਨਾਮ ਰਹਿ ਜਾਂਦੇ ਆ। ਤੇ ਕਹਿੰਦੇ ਆ ਕਿ ਅਕਾਲੀ ਦਲ ਦੀ ਪਹਿਲੀ ਸੂਚੀ ਆ ਜਾਣੀ ਹੈ ਔਰ ਉਹ ਸੂਚੀ ਤੋਂ ਪਹਿਲਾਂ ਕੁਝ ਨਾਮ ਕਨਫਰਮ ਮੰਨੇ ਜਾ ਰਹੇ ਆ। ਪਟਿਆਲਾ ਤੋਂ ਐਨ ਕੇ ਸ਼ਰਮਾ, ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ, ਔਰ ਜੇ ਆਪਾਂ ਗੱਲ ਕਰੀਏ ਜਲੰਧਰ ਤੋਂ ਪਵਨ ਕੁਮਾਰ ਟੀਨੂ, ਔਰ ਅੰਮ੍ਰਿਤਸਰ ਤੋਂ ਜੇ ਆਪਾਂ ਗੱਲ ਕਰੀਏ ਤਾਂ ਅਨਿਲ ਜੋਸ਼ੀ, ਖਡੂਰ ਸਾਹਿਬ ਤੋਂ ਹੋ ਸਕਦੇ ਆ ਬਿਕਰਮ ਸਿੰਘ ਮਜੀਠੀਆ। ਇਹੋ ਜਿਹੇ ਬਹੁਤ ਸਾਰੇ ਨਾਵਾਂ ਦੇ ਉੱਪਰ ਕਹਿੰਦੇ ਕਿ ਅੱਜ ਮੋਹਰ ਲੱਗੀ ਹੈ ਔਰ ਕਿਸੇ ਵੀ ਵੇਲੇ ਉਹ ਐਲਾਨ ਕਰ ਦੇਣਗੇ, ਕਿਉਂਕਿ ਅੱਜ ਰਸਮੀ ਤੌਰ ਤੇ ਉਹਨਾਂ ਨੇ ਐਲਾਨ ਕਰਨਾ ਹੈਗਾ। ਔਰ ਦੂਜੇ ਪਾਸੇ ਅਣਖੀ ਸਾਹਿਬ ਗੱਲ ਇਹ ਵੀ ਹੈ ਕਿ ਇਹਨਾਂ ਟਿਕਟਾਂ ਦੇ ਐਲਾਨ ਤੋਂ ਪਹਿਲਾਂ ਜੋ ਬਠਿੰਡੇ ਦੇ ਵਿੱਚ ਸਥਿਤੀ ਬਣੀ ਹੈ ਉਹ ਵੀ ਅਕਾਲੀ ਦਲ ਦੇ ਲਈ ਮੁਸੀਬਤ ਵਾਲੀ ਹੈ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਦੇ ਲਈ ਸੀਟ ਜਿਹੜੀ ਆ ਉਹ ਜਿੱਤਣੀ ਉਹ ਕਰੋ ਜਾਂ ਮਰੋ ਵਾਲੀ ਗੱਲ ਹੈ। ਔਰ ਉੱਥੇ parampal ਕੌਰ ਜਾਣ ਦੇ ਨਾਲ ਕੀ ਲੱਗਦਾ ਕਿ ਬਹੁਤੀਆਂ ਸਥਿਤੀਆਂ ਬਦਲਣਗੀਆਂ ਜਾਂ ਨਹੀਂ?
ਸਿੱਧੂ ਸਾਹਿਬ, ਪਹਿਲਾਂ ਤਾਂ ਜਿਹੜੇ ਨਾਮਾਂ ਦੀ ਤੁਸੀਂ ਚਰਚਾ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ, ਉਹ ਨਾਮ ਨੇ ਜਿਹੜੇ ਸਥਾਪਿਤ ਨਾਮ ਨੇ ਔਰ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈਗੇ। ਇਹ ਨਾਮ ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਹੋਣ, ਚਾਹੇ ਬਿਕਰਮ ਸਿੰਘ ਮਜੀਠੀਆ ਹੋਣ, ਬੀਬੀ ਹਰਸਿਮਰਤ ਕੌਰ ਬਾਦਲ ਹੋਵੇ, ਐਨ ਕੇ ਸ਼ਰਮਾ ਹੋਵੇ, ਇਹ ਉਹ ਨਾਮ ਨੇ ਜਿਹੜੇ ਇੱਕ ਸਥਾਪਿਤ ਨਾਂ ਨੇ ਔਰ ਲੋਕ, ਪੰਜਾਬ ਦੇ ਲੋਕ ਇਹਨਾਂ ਚਿਹਰਿਆਂ ਤੋਂ ਬੜੀ ਚੰਗੀ ਤਰ੍ਹਾਂ ਜਾਣੂ ਹੈ, ਇਹਨਾਂ ਦੀ ਕਾਰਕਰਦਗੀ ਤੋਂ ਜਾਣੂ ਆ, ਕਿਉਂਕਿ ਬੀਤੀ ਅਕਾਲੀ ਭਾਜਪਾ ਸਰਕਾਰ ਦੌਰਾਨ ਇਹਨਾਂ ਦੀ ਜਿਹੜੀ ਭੂਮਿਕਾ ਰਹੀ ਆ, ਪੰਜਾਬ ਦੇ ਲੋਕ ਸਾਰੇ ਇਹਨਾਂ ਤੋਂ ਜਾਣਦੇ ਰਹੇ ਆ। ਹੁਣ ਸੁਭਾਵਿਕ ਆ ਕਿ ਇਹ ਅਕਾਲੀ ਦਲ ਇਸ ਵੇਲੇ ਆਪਣੀ ਸੂਚੀ ਨਾਮਾਂ ਦੇ ਐਲਾਨਾਂ ਦੇ ਵਿੱਚ ਪਛੜਦਾ ਪਿਆ। ਅੱਜ ਜਿਸ ਤਰੀਕੇ ਨਾਲ ਉਹਨਾਂ ਨੇ ਕਹਿ ਤਾ ਕਿ ਐਲਾਨ ਜਿਹੜਾ ਉਹ ਕਰ ਦੇਣਗੇ, ਪਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਜੋ ਕੁਝ ਹੋਇਆ ਉਹ ਅਕਾਲੀ ਦਲ ਵਾਸਤੇ ਜ਼ਰੂਰ ਫਿਕਰ ਦੀ ਜਾਂ ਚਿੰਤਾਵਾਂ ਅਕਾਲੀ ਦਲ ਦੀਆਂ ਜਿਹੜੀਆਂ ਵਧਾਤੀਆਂ ਨੇ। ਔਰ ਸ਼ਾਇਦ ਇਸੇ ਤਰੀਕੇ ਦੇ ਨਾਲ ਇੱਕ ਵੱਡਾ ਐਕਸ਼ਨ ਲੈਂਦਿਆਂ ਹੋਇਆਂ ਜਿਸ ਤਰੀਕੇ ਨਾਲ ਕੱਲ੍ਹ ਮਲੂਕਾ ਪਰਿਵਾਰ ਦੇ ਜਿਹੜੇ ਦੋ ਦਿਨ ਪਹਿਲਾਂ ਉਹਨਾਂ ਦੀ ਨੂੰਹ ਔਰ ਜਿਹੜਾ ਬੇਟਾ ਸੀ ਉਹ ਭਾਜਪਾ ਵਿੱਚ ਸ਼ਾਮਲ ਹੋ ਗਏ ਨੇ, ਤੇ ਭਾਜਪਾ 'ਚ ਸ਼ਾਮਲ ਹੁੰਦੇ ਪਰਮਪਾਲ ਕੌਰ ਜਿਹੜੀ ਆ ਉਹ ਹਮਲਾਵਰ ਰੁਖ ਜਿਹੜਾ ਉਹਨਾਂ ਨੇ ਅਪਣਾ ਲਿਆ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੀ ਅਪਣਾਇਆ ਤੇ ਦੂਜੇ ਪਾਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant Maan ਦੇ ਖਿਲਾਫ ਹੀ ਉਹਨਾਂ ਨੇ ਤਗੜੇ ਬਿਆਨ ਜਿਹੜੇ ਆ ਉਹ ਦਿੱਤੇ। ਚਲੋ ਉਹਨਾਂ ਬਿਆਨਾਂ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਗੱਲ ਰਾਜਨੀਤੀ ਦੇ ਸੰਦਰਭ ਚ ਕਰ ਰਹੇ। ਤਾਂ ਸਿੱਧੂ ਸਾਹਿਬ, ਨਾਲ ਹੀ ਜਦੋਂ ਇਹ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜਾ ਵੱਡਾ ਹੀ ਕਹਿ ਸਕਦੇ ਕਿ ਘਬਰਾਹਟ ਦੀ ਜਿਹੜੀ ਸਥਿਤੀ ਹੈ ਤੇ ਇੱਕ ਵੱਡਾ ਐਕਸ਼ਨ ਲੈਂਦਿਆਂ ਹੋਇਆਂ ਬੀਤੇ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਸਿਕੰਦਰ ਸਿੰਘ ਮਲੂਕੇ ਦਾ ਮੋੜ ਹਲਕੇ ਦਾ ਜਿਹੜਾ ਇੰਚਾਰਜ ਲਾਇਆ ਸੀ, ਉਹਨਾਂ ਨੂੰ ਉੱਥੋਂ ਹਟਾ ਕੇ ਉੱਥੇ ਜਨਮੇਜਾ ਸਿੰਘ ਸੇਖੋਂ ਨੂੰ ਜਿਹੜਾ ਇੰਚਾਰਜ ਜਿਹੜਾ ਲਾ ਦਿੱਤਾ ਗਿਆ ਆ। ਹੁਣ ਆਪਣੇ ਆਪ ਦੇ ਵਿੱਚ ਇਹ ਬੜੀ ਵੱਡੀ ਘਟਨਾ ਕਿ ਸਿਕੰਦਰ ਸਿੰਘ ਮਲੂਕਾ ਅਜੇ ਤੱਕ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ, ਜਦੋਂ ਕਿ ਅਨੁਸ਼ਾਸਨ ਉਹਨਾਂ ਦੇ ਘਰ ਦੇ ਵਿੱਚੋਂ ਹੀ ਭੰਗ ਕਰ ਦਿੱਤਾ ਪਾਰਟੀ ਦਾ, ਤਾਂ ਉਸ ਸਥਿਤੀ ਦੇ ਵਿੱਚ ਉਹਨਾਂ ਨੂੰ ਮੌੜ ਹਲਕੇ ਤੋਂ ਹਟਾ ਕੇ ਉੱਥੇ ਜਨਮੇਜਾ ਸਿੰਘ ਸੇਖੋਂ ਨੂੰ ਜਿਹੜਾ ਲਾ ਦਿੱਤਾ ਗਿਆ ਤੇ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਬਕਾਇਦਾ ਤੌਰ ਤੇ ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਨੀ ਤੇ ਹਲਕੇ ਦੇ ਮੂਡ ਜਾਣਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਉਸ ਹਲਕੇ ਤੋਂ, ਬਠਿੰਡਾ ਹਲਕੇ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਹੋਣਗੇ। ਅਜੇ ਪਰਮਪਾਲ ਕੌਰ ਦਾ ਨਾਮ ਭਾਜਪਾ ਨੇ ਐਲਾਨਿਆ ਨਹੀਂ, ਪਰ ਉਹਨਾਂ ਵੱਲੋਂ ਘੇਰਾਬੰਦੀ ਜਿਹੜੀ ਆ ਉਹ ਕਰ ਲਈ ਗਈ ਆ ਤੇ ਉਹਨਾਂ ਵੱਲੋਂ ਚੋਣ ਲੜਨ ਦਾ ਇਸ਼ਾਰਾ ਵੀ ਦੇ ਦਿੱਤਾ ਗਿਆ। ਇਹ ਗੱਲ ਕਲੀਅਰ ਕਰ ਦਿੱਤੀ ਕਿ ਜੇ ਭਾਜਪਾ ਵੱਲੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਨਹੀਂ ਗਿਆ, ਪਰ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਉਹਨਾਂ ਨੇ ਆਪਣੀਆਂ ਗਤੀਵਿਧੀਆਂ ਜਿਹੜੀਆਂ ਸ਼ੁਰੂ ਕਰਤੀਆਂ ਨੇ। ਤਾਂ ਸਿੱਧੂ ਸਾਹਿਬ, ਅਜਿਹੀ ਸਥਿਤੀ ਦੇ ਵਿੱਚ ਜਦੋਂ ਇੱਕ ਪਾਸੇ ਜਿਸ ਤਰੀਕੇ ਨਾਲ ਪਹਿਲਾਂ ਅਸੀਂ ਗੱਲ ਕੀਤੀ, ਕਾਂਗਰਸ ਦੀ ਗੱਲ ਕੀਤੀ ਕਿ ਅੰਮ੍ਰਿਤਾ ਵੜਿੰਗ ਜਿਹੜੇ ਨੇ ਉੱਥੋਂ ਉਮੀਦਵਾਰ ਹੋ ਸਕਦੇ ਨੇ ਕਾਂਗਰਸ ਦੇ, ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ, ਤੀਜੇ ਪਾਸੇ ਪਰਮਪਾਲ ਕੌਰ ਮਲੂਕਾ ਜਿਹੜੇ ਨੇ, ਚੌਥੇ ਪਾਸੇ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ। ਹੁਣ ਇਹਦੇ ਵਿੱਚ ਜਿਹੜਾ ਮੁਕਾਬਲਾ ਸਿੱਧੂ ਸਾਹਿਬ ਬੜਾ ਇੰਟਰਸਟਿੰਗ ਮੁਕਾਬਲਾ ਜਿਹੜਾ ਬਣੂਗਾ, ਕਿਉਂਕਿ ਬੀਤੇ ਸਮੇਂ ਵਿੱਚ ਅਕਾਲੀ ਭਾਜਪਾ ਉਮੀਦਵਾਰ ਇਕੱਠੇ ਲੜਦੇ ਰਹੇ ਨੇ, ਤਾਂ ਪਿਛਲੀ ਚੋਣਾਂ ਦੇ ਵਿੱਚ ਕੇਵਲ ਬੀਬੀ ਹਰਸਿਮਰਤ ਕੌਰ ਬਾਦਲ ਵੀਹ ਹਜ਼ਾਰ ਦੀ ਲੀਡ ਦੇ ਨਾਲ ਕੇਵਲ ਜਿੱਤੇ ਸੀ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਹੁਣ ਚਾਰੇ ਅਕਾਲੀ ਭਾਜਪਾ ਗੱਠਜੋੜ ਨਹੀਂ ਹੈਗਾ, ਕਾਂਗਰਸ ਜਿਹੜੀ ਅਲੱਗ ਆ, Aam Aadmi Party ਅਲੱਗ ਆ, ਤਾਂ ਸੁਭਾਵਿਕ ਆ ਕਿ ਬੀਬੀ ਹਰਸਿਮਰਤ ਕੌਰ ਬਾਦਲ ਵਾਸਤੇ ਜਿਹੜੀ ਸਥਿਤੀ ਆ ਬਹੁਤ ਔਖੀ ਹੋ ਗਈ, ਏਡੀ ਆਸਾਨ ਜਿਹੜੀ ਆ ਉਹ ਨਹੀਂ ਹੋ ਸਕਦੀ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ ਇਹ ਸੀਟ ਜਿੱਤਣਾ ਵੀ ਜਿਹੜੀ ਬੜੀ ਮਹੱਤਵਪੂਰਨ ਆ, ਕਿਉਂਕਿ ਉਹਨਾਂ ਨੇ ਆਪ ਚੋਣ ਜਿਹੜੀ ਆ ਨਹੀਂ ਲੜਨੀ, ਜਿਸ ਤਰੀਕੇ ਨਾਲ ਉਹਨਾਂ ਨੇ ਐਲਾਨ ਕਰ ਚੁੱਕੇ ਆ। ਤਾਂ ਤਿੰਨ ਵਾਰ ਦੀ ਜੇਕਰ ਸੀਟ ਜਿੱਤੇ, ਜਿੱਥੇ ਉਹ ਅਸੀਂ ਕਹਿ ਸਕਦੇ ਹਾਂ ਕਿ ਜੱਦੀ ਜੀਤ ਬੀਬੀ ਹਰਸਿਮਰਤ ਕੌਰ ਬਾਦਲ ਦੀ ਮੰਨੀ ਜਾਂਦੀ ਹੈ, ਪਰ ਹੁਣ ਜਿਸ ਤਰੀਕੇ ਨਾਲ ਘੇਰਾਬੰਦੀ ਉਹਨਾਂ ਦੀ ਕਰ ਲਈ ਗਈ, ਤਾਂ ਜੇਕਰ ਬੀਬੀ ਹਰਸਿਮਰਤ ਕੌਰ ਬਾਦਲ ਉਹੋ ਜਿਹੇ ਨਤੀਜੇ ਨਹੀਂ ਕਰ ਪਾਉਂਦੀ ਜਿਹੜੇ ਬੀਤੇ ਦੌਰ 'ਚ ਉਹਨਾਂ ਨੇ ਹਾਸਲ ਕੀਤੇ, ਤਾਂ ਸਿੱਧੂ ਸਾਹਿਬ ਫਿਰ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹ ਸਥਿਤੀ ਜਿਹੜੀ ਆ ਬੜੀ ਅਹ ਕਹੀਂ ਕਹਿੰਦੇ ਚਿੰਤਾਜਨਕ ਹੋਵੇਗੀ, ਮਾੜੀ ਹੋਵੇਗੀ। ਪਰ ਇਸ ਗੱਲ ਨੂੰ ਸ਼ਾਇਦ ਸੁਖਬੀਰ ਸਿੰਘ ਬਾਦਲ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ, ਉਹ ਵੀ ਕਰੋ ਜਾਂ ਮਰੋ ਦੀ ਰਣਨੀਤੀ ਦੇ ਤਹਿਤ ਇਸ ਸੀਟ ਤੇ ਤਿਆਰੀ ਜਿਹੜੀ ਕਰਨਗੇ। ਤਾਂ ਸੁਭਾਵਿਕ ਹੈ ਸਿੱਧੂ ਸਾਹਿਬ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅਗਨੀ ਪ੍ਰੀਖਿਆ ਉਹ ਇਸ ਸੀਟ ਤੋਂ ਜਿਹੜੀ ਆ ਹੋਵੇਗੀ। ਬਾਕੀ ਜਿਹੜੀ ਸੀਟਾਂ ਦੇ ਐਲਾਨ ਜਿਹੜੀ ਲਿਸਟ ਤੋਂ ਬਾਅਦ ਦੇਖਦੇ ਹਾਂ ਕਿ ਜਿਹੜੇ ਬਾਕੀ ਜਿਹੜੀਆਂ ਸੀਟਾਂ ਨੇ ਉੱਥੇ ਕਿਹੜੇ ਕਿਹੜੇ ਉਮੀਦਵਾਰਾਂ ਨੂੰ ਐਲਾਨਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੀ ਇਸ ਵੇਲੇ ਬੜਾ ਫੂਕ ਫੂਕ ਕੇ ਕਦਮ ਜਿਹੜੇ ਉਹ ਧਰਦਾ ਪਿਆ ਆ ਔਰ ਸਾਰੀ ਕਮਾਨ ਜਿਹੜੀ ਆ ਉਹ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪਣੇ ਹੱਥਾਂ ਵਿੱਚ ਸਾਂਭੀ ਆ। ਹੁਣ ਵੇਖੋ ਨਤੀਜੇ ਜਿਹੜੇ ਨੇ ਉਹ ਕਿਹੋ ਜਿਹੇ ਅਗਲੇ ਦਿਨਾਂ ਵਿੱਚ ਆਉਂਦੇ ਨੇ। ਜੀ
ਬਿਲਕੁਲ ਬਿਲਕੁਲ। ਔਰ ਦੂਜੇ ਪਾਸੇ Aam Aadmi Party ਦੀ ਜਿਹੜੀ ਸਿੱਖਿਆ ਕ੍ਰਾਂਤੀ ਦੀ ਜਿਹੜੀ ਇਹ ਗੱਲ ਕਰਦੇ ਆ, ਵੱਡੇ ਵੱਡੇ ਦਾਅਵੇ ਕਰਦੇ ਆ, ਉਹਦੇ ਵੀ ਦਾਅਵੇ ਜਿਹੜੇ ਉਹ ਖੋਖਲੇ ਸਾਬਤ ਹੋ ਰਹੇ ਆ। ਕਹਿੰਦੇ ਕਿ ਕਈ ਸਕੂਲ ਹੈੱਡਮਾਸਟਰ ਔਰ ਪ੍ਰਿੰਸੀਪਲਾਂ ਦੇ ਬਿਨਾਂ ਹੀ ਚੱਲੀ ਜਾਂਦੇ ਆ ਪਿਛਲੇ ਲੰਬੇ ਸਮੇਂ ਤੋਂ। ਔਰ ਦੂਜੇ ਪਾਸੇ ਕਹਿੰਦੇ ਕਿ ਜਿਹੜੇ ਵਿਸ਼ੇਸ਼ ਅਧਿਆਪਕ ਜਿਹੜੇ ਉਹ ਰੱਖਣੇ ਸੀਗੇ ਸਕੂਲਾਂ ਦੇ ਵਿੱਚ, ਉਹ ਵੀ ਨਹੀਂ ਜਿਹੜੇ ਉਹ ਰੱਖੇ ਗਏ। ਉਹ ਵਿਸ਼ੇਸ਼ ਅਧਿਆਪਕ ਕਾਹਦੇ ਲਈ ਸੀ ਔਰ ਇਹ ਸਕੂਲਾਂ ਵਾਲਾ ਜਿਹੜਾ ਇੱਕ ਅੰਕੜਾ ਹੈਗਾ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਵੱਡੇ ਵੱਡੇ ਦਾਅਵੇ ਤੇ ਇਸ਼ਤਿਹਾਰ ਲਾਏ ਜਾ ਰਹੇ ਆ ਸਕੂਲ ਆਫ ਐਮੀਨੈਂਸ ਦੀ, ਸਿੱਖਿਆ ਕ੍ਰਾਂਤੀ ਦੇ, ਔਰ ਦੂਜੇ ਪਾਸੇ ਸਿਸਟਮ ਇਹ ਵੀ ਚੱਲ ਰਿਹਾ ਕਿ ਜ਼ਮੀਨੀ ਹਾਲਾਤ ਜਿਹੜੇ ਉਹ ਕੁਝ ਹੋਰ ਹੈਗੇ ਆ, ਔਰ ਇਵੇਂ ਹੀ ਬਾਕੀ ਪਾਲਿਸੀਆਂ ਦੇ ਵਿੱਚ ਚਾਹੇ ਉਹ ਸਿਹਤ ਵਾਲੀ ਲਾ ਲਓ ਚਾਹੇ ਦੂਜੇ ਲੈ ਲਓ, ਪਰ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਹੋਰ ਵੱਡੀ ਜਿਹੜੀ ਆ ਨਵੀਂ ਪੋਲ ਖੁੱਲੀ ਹੈ।
ਸੁਖਵਿੰਦਰ ਜੀ, ਜਿਹੜੇ ਤੱਥ ਸਾਹਮਣੇ ਆਏ ਨੇ ਸਿੱਖਿਆ ਦੇ ਮਸਲੇ ਦੇ ਵਿੱਚ, ਤਾਂ ਉਸ ਨਾਲ ਤਾਂ ਹੈਰਾਨਗੀ ਹੁੰਦੀ ਕਿ Aam Aadmi Party ਜਿਹੜੀ ਹਮੇਸ਼ਾ ਦੋ ਗੱਲਾਂ ਤੇ ਜ਼ੋਰ ਦਿੰਦੀ ਆ, ਇੱਕ ਸਿਹਤ ਇੱਕ ਸਕੂਲ, ਇੱਕ ਸਿਹਤ ਇੱਕ ਸਕੂਲ, ਤਾਂ ਫਿਰ ਇਹ ਵਾਅਦੇ ਜਿਹੜੇ ਨੇ ਵੱਡੇ ਵੱਡੇ ਇਸ਼ਤਿਹਾਰ ਨੇ ਤੇ ਦੂਜੇ ਪਾਸੇ ਜਿਹੜੇ ਅਸਲੀਅਤ ਤੱਥ ਸਾਹਮਣੇ ਆਏ ਨੇ ਸਿੱਧੂ ਸਾਹਿਬ, ਉਹਨਾਂ ਨੇ ਤਾਂ Aam Aadmi Party ਦੀ ਪੋਲ ਜਿਹੜੀ ਆ ਖੋਲ ਕੇ ਰੱਖਤੀ ਆ ਇਹਨਾਂ ਦੋ ਮੁੱਦਿਆਂ ਦੇ ਉੱਤੇ, ਖਾਸ ਤੌਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ। ਹੁਣ ਸਿੱਧੂ ਸਾਹਿਬ ਪਹਿਲਾਂ ਗੱਲ ਕਰਦੀ ਹੈ ਕਿ ਇਸ ਵੇਲੇ ਸਥਿਤੀ ਹੈ ਕੀ ਸਕੂਲਾਂ ਦੀ। ਇੱਕ ਪਾਸੇ ਤਾਂ ਸਕੂਲ ਆਫ ਐਮੀਨੈਂਸ ਇਹ ਉਹ ਬਣਾਇਆ ਜਾ ਰਿਹਾ, ਦੂਜੇ ਪਾਸੇ ਸਿੱਧੂ ਸਾਹਿਬ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਉੱਨੀ ਸੌ ਵੀਹ ਦੇ ਲਾਗੇ ਚਾਗੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ, ਦੂਜੇ ਪਾਸੇ ਛੱਬੀ ਸੌ ਸਤਾਈ ਸਕੂਲ ਜਿਹੜੇ ਨੇ ਮਿਡਲ ਤੇ ਪ੍ਰਾਇਮਰੀ ਸਕੂਲ ਨੇ ਦੋਵਾਂ ਦੇ। ਹੁਣ ਜਿਹੜੇ ਆ ਉੱਨੀ ਸੌ ਵੀਹ ਸਕੂਲ ਨੇ ਸਿੱਧੂ ਸਾਹਿਬ, ਇਹਨਾਂ ਦੇ ਵਿੱਚੋਂ ਸੱਤ ਸੌ ਸਕੂਲ ਇੱਦਾਂ ਦੇ ਨੇ ਜਿੱਥੇ ਪ੍ਰਿੰਸੀਪਲ ਹੀ ਹੈ ਨਹੀਂ। ਹੁਣ ਸੱਤ ਸੌ ਸਕੂਲ ਜਿੱਥੇ ਬਿਨਾਂ ਪ੍ਰਿੰਸੀਪਲਾਂ ਤੋਂ ਚੱਲਦਾ ਹੋਵੇ, ਤੁਸੀਂ ਫਿਰ ਆਪੇ ਹਿਸਾਬ ਲਾ ਲਓ ਕਿ ਉੱਥੇ ਸਿੱਖਿਆ ਦਾ ਮਿਆਰ ਸਿੱਧੂ ਸਾਹਿਬ ਕੀ ਹੋਊਗਾ। ਜਿੱਥੇ ਸਕੂਲ ਦਾ ਮੋਢੀ ਨਹੀਂ ਤੇ ਆਫੀਸ਼ੀਏਟਿੰਗ ਜਾਂ ਸੀਨੀਅਰ ਮੋਸਟ ਨੂੰ ਤੁਸੀਂ ਕੰਮ ਚਲਾ ਰਹੇ ਜੇ, ਫਿਰ ਉੱਥੇ ਕੰਮ ਕੀ ਹੋਵੇਗਾ। ਦੂਸਰੇ ਪਾਸੇ ਅਸੀਂ ਗੱਲ ਕਰ ਦਈਏ ਜਿਹੜੇ ਮਿਡਲ ਤੇ ਸੀਨੀਅਰ ਸੈਕੰਡਰੀ ਸਕੂਲ ਜਿਹੜੇ ਛੱਬੀ ਸੌ ਦੇ ਕਰੀਬ ਬਣਦੇ ਨੇ ਸਿੱਧੂ ਸਾਹਿਬ, ਉੱਥੇ ਸਕੂਲ ਮੁਖੀ ਦੀ ਪੋਸਟ ਹੀ ਖਤਮ ਕਰ ਛੱਡੀ, ਸਕੂਲ ਮੁਖੀ ਹੈ ਹੀ ਨਹੀਂ। ਜਿਹੜਾ ਸੀਨੀਅਰ ਅਧਿਆਪਕ ਆ ਉਹ ਹੀ ਦਫ਼ਤਰ ਦਾ ਕੰਮ ਕਰਦਾ, ਦਫ਼ਤਰੀ ਦਾ ਕੰਮ ਕਰਦਾ, ਉਹ ਹੀ ਸਕੂਲ ਦੀ ਪ੍ਰਬੰਧਕੀ ਕਮੇਟੀ ਦਾ ਚੇਅਰਮੈਨ ਜਿਹੜਾ ਉਹ ਬਣ ਜਾਂਦਾ ਤੇ ਉਹ ਹੀ ਬੱਚਿਆਂ ਨੂੰ ਪੜ੍ਹਾਉਂਦਾ। ਹੁਣ ਇੱਕ ਅਧਿਆਪਕ ਜਿਹੜਾ ਜਿਹੜਾ ਇੱਕ ਪਾਸੇ ਬੱਚਿਆਂ ਨੂੰ ਜਿਸ ਨੇ ਪੜ੍ਹਾਉਣਾ, ਦੂਜੇ ਪਾਸੇ ਸਿੱਧੂ ਸਾਹਿਬ ਉਹਨੇ ਦਫ਼ਤਰੀ ਦੇ ਵੀ ਕੰਮ ਕਰਦੇ ਆ, ਤਾਂ ਫਿਰ ਤੁਸੀਂ ਇਹ ਦੱਸੋ ਕਿ ਉਹ ਆਪਣੇ ਉਸ ਵਿਅਕਤੀਤਵ ਜਾਂ ਆਪਣੇ ਉਸ ਕਿਰਦਾਰ ਨਾਲ ਇਨਸਾਫ ਕਰ ਪਾਊਗਾ, ਆਪਣੀ ਉਸ ਡਿਊਟੀ ਨਾਲ ਇਨਸਾਫ ਕਰ ਪਾਉਂਦਾ ਹੋਊਗਾ ਕਿ ਜਿਹੜੀ ਉਸ ਨੂੰ ਸੌਂਪੀ ਗਈ ਹੈ? ਇਸ ਤੋਂ ਅੱਗੇ ਆ ਜਾਓ ਸਿੱਧੂ ਸਾਹਿਬ, ਇਹ ਤਾਂ ਸੀਨੀਅਰ ਸੈਕੰਡਰੀ ਸਕੂਲ ਜਾਂ ਸਕੂਲਾਂ ਦੀ ਗੱਲ ਆ, ਕਾਲਜਾਂ ਦੀ ਗੱਲ ਕਰਦੇ ਹਾਂ ਸਿੱਧੂ ਸਾਹਿਬ। ਜਿਸ ਤਰੀਕੇ ਨਾਲ ਕਾਲਜ ਉਚੇਰੀ ਸਿੱਖਿਆ ਦਾ ਭੱਠਾ ਜਿਹੜਾ ਆ ਉਹ ਬੈਠ ਗਿਆ, ਖਾਸ ਤੌਰ ਤੇ ਇਸ ਸਰਕਾਰ ਦੇ ਸਮੇਂ। ਸਿੱਧੂ ਸਾਹਿਬ, ਸਰਕਾਰੀ ਕਾਲਜ ਖੁੱਲੇ ਨੇ, ਪੰਜਾਬ ਸਰਕਾਰ ਐਲਾਨ ਕਰਦੀ ਹੈ ਕਿ ਅਸੀਂ ਸਰਕਾਰੀ ਕਾਲਜ ਖੋਲ੍ਹ ਦਿੱਤੇ। ਇੰਟਰਸਟਿੰਗ ਗੱਲ ਆ ਕਿ ਸਰਕਾਰੀ ਕਾਲਜ ਜਿਹੜੇ ਖੋਲ੍ਹੇ ਗਏ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਸਿੱਧੂ ਸਾਹਿਬ, ਪੰਜਾਬ ਸਰਕਾਰ ਉਹਨਾਂ ਦਾ ਪ੍ਰਬੰਧ ਨਹੀਂ ਚਲਾ ਰਹੀ। ਉਹ ਸਾਰੇ ਸਕੂਲ ਕਾਲਜ ਜਿਹੜੇ ਨੇ ਯੂਨੀਵਰਸਿਟੀਆਂ ਨੂੰ ਦੇ ਦਿੱਤੇ ਗਏ, ਚਾਹੇ ਪੰਜਾਬ ਯੂਨੀਵਰਸਿਟੀ ਨੂੰ ਦੇ ਦਿੱਤੇ ਗਏ, ਚਾਹੇ ਪੰਜਾਬੀ ਯੂਨੀਵਰਸਿਟੀ ਨੂੰ ਦੇ ਦਿੱਤੇ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਦੇ ਦਿੱਤੇ ਗਏ। ਉਹਨਾਂ ਕਾਲਜਾਂ ਦਾ ਪ੍ਰਬੰਧ ਜਿਹੜਾ ਆ ਯੂਨੀਵਰਸਿਟੀਆਂ ਆਪਣੇ ਪੱਧਰ ਤੇ ਕਰ ਰਹੀਆਂ ਨੇ। ਔਰ ਇਹਨਾਂ ਕਾਲਜਾਂ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਹੈ ਟੀਚਰਸ ਦੀ, ਅਧਿਆਪਕ ਜਿਹੜੇ ਪ੍ਰੋਫੈਸਰ ਰੱਖੇ ਜਾਂਦੇ ਨੇ ਸਿੱਧੂ ਸਾਹਿਬ, ਉਹ ਪਹਿਲਾਂ ਸਰਕਾਰੀ ਕਾਲਜਾਂ 'ਚ P P S C public service commission ਭਰਤੀ ਕਰਦਾ ਸੀ। ਪੰਜਾਬ ਸਰਕਾਰ ਉਦੋਂ ਤੋਂ ਵੀ ਮੁਨਕਰ ਹੋ ਚੁੱਕੀ ਆ, ਸ਼ਾਇਦ ਉਹ ਵੀ ਭਰਤੀ ਉਹ ਨਹੀਂ ਕਰ ਰਹੀ। ਤੇ ਇਹਨਾਂ ਕਾਲਜਾਂ ਦੇ ਵਿੱਚ ਵੀ ਜਿਹੜੇ ਕਨਸਟੀਟਿਊਟ ਕਾਲਜ ਖੋਲ੍ਹੇ ਜਾ ਰਹੇ ਨੇ, ਜਿਹੜੇ ਸਰਕਾਰੀ ਕਾਲਜ ਨੇ, ਪਰ ਪ੍ਰਬੰਧ ਜਿਹੜੇ ਨੇ ਉਹ ਯੂਨੀਵਰਸਿਟੀ ਕਰਦੀ, ਯੂਨੀਵਰਸਿਟੀ ਚਲਾਉਂਦੀ ਆਪਣੇ ਪੱਧਰ ਤੇ, ਤੇ ਉੱਥੇ ਜਿਹੜੇ ਅਧਿਆਪਕ ਯੂਨੀਵਰਸਿਟੀ ਆਪਣੇ ਪੱਧਰ ਤੇ ਰੱਖਦੀ ਤੇ ਪਾਰਟ ਟਾਈਮ ਟੀਚਰ ਰੱਖ ਕੇ ਕੰਮ ਚਲਾਇਆ ਜਾ ਰਿਹਾ। ਜਿਹੜੇ ਅਸਲ ਗੌਰਮੈਂਟ ਕਾਲਜ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚੋਂ ਪੂਰਨ ਤੌਰ ਤੇ ਕੇਵਲ ਤੇ ਕੇਵਲ ਪਰਮਾਨੈਂਟ ਸਟਾਫ ਸਿੱਧੂ ਸਾਹਿਬ ਦੋ ਜਾਂ ਤਿੰਨ ਬੰਦੇ ਕੰਮ ਕਰਦੇ ਨੇ, ਬਾਕੀ ਸਾਰੇ ਟੀਚਰ ਪਾਰਟ ਟਾਈਮ ਉੱਥੇ ਰੱਖੇ ਨੇ, ਚਾਹੇ ਉਹ ਕਨਸਟੀਟਿਊਟ ਕਾਲਜ ਨੇ ਤੇ ਚਾਹੇ ਸਰਕਾਰੀ ਕਾਲਜ ਨੇ। ਹੁਣ ਤੁਸੀਂ ਉਚੇਰੀ ਸਿੱਖਿਆ ਦਾ ਜੇਕਰ ਇਹ ਹਾਲ ਆ ਜਿੱਥੇ ਅਧਿਆਪਕ ਹੀ ਨਹੀਂ, ਤਾਂ ਸਿੱਧੂ ਸਾਹਿਬ ਫਿਰ ਉੱਥੇ ਬੱਚੇ ਕਿਹੜੇ ਪੜ੍ਹਨਗੇ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਮੈਂ ਸਿੱਖਿਆ ਦਾ ਮਿਆਰ ਇੰਨਾ ਉੱਚਾ ਕਰ ਦੇਣਾ ਕਿ ਨੌਜਵਾਨਾਂ ਨੂੰ ਬਾਹਰ ਵਿਦੇਸ਼ਾਂ ਵਿੱਚ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹਨਾਂ ਦਾ ਭਵਿੱਖ ਬਣੂਗਾ। ਕਾਲਜਾਂ 'ਚ ਅਧਿਆਪਕ ਨਹੀਂ, ਪਰਮਾਨੈਂਟ ਅਧਿਆਪਕ ਨਹੀਂ, ਪ੍ਰਿੰਸੀਪਲ ਸਕੂਲਾਂ ਦੇ ਵਿੱਚ ਨਹੀਂ। ਦੂਜੇ ਪਾਸੇ ਜਿਹੜੇ ਪ੍ਰਾਇਮਰੀ ਤੇ ਸੀਨੀਅਰ ਸਕੂਲ ਦੇ ਮੁੱਢਲੀ ਸਿੱਖਿਆ ਸਿੱਧੂ ਸਾਹਿਬ, ਉਹਦਾ ਬੇੜਾ ਹੀ ਜਿਹੜਾ ਭੱਠਾ ਹੀ ਜਿਹੜਾ ਬੈਠਾ। ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਪੰਜਾਬ ਸਰਕਾਰ ਦੇ ਉਹ ਵਾਅਦੇ ਖਾਸ ਤੌਰ ਤੇ ਜਿਹੜੇ ਸਿੱਖਿਆ ਦੇ ਖੇਤਰ 'ਚ ਦਿੱਤੇ ਜਾਂਦੇ, ਉਹ ਕੀ ਅਰਥ ਰੱਖਦੇ ਆ? ਇਸ ਤੋਂ ਅੱਗੇ ਗੱਲ ਕਰ ਦਈਏ, ਇਸ ਤੋਂ ਅੱਗੇ ਸਿੱਧੂ ਸਾਹਿਬ ਗੱਲ ਆ ਕਿ ਜਿਹੜੇ ਹੈਂਡੀਕੈਪ ਦਿਵਿਆਂਗ ਵਿਦਿਆਰਥੀ ਜਿਹੜੇ ਹੁੰਦੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਗਿਣਤੀ ਇਸ ਵੇਲੇ ਚੌਂਹਠ ਹਜ਼ਾਰ ਦੇ ਕਰੀਬ ਹੈ ਸਿੱਧੂ ਸਾਹਿਬ, ਦਿਵਿਆਂਗ ਬੱਚਿਆਂ ਦੀ। ਉਹਨਾਂ ਨੂੰ ਪੜ੍ਹਾਉਣ ਵਾਸਤੇ ਪੰਜਾਬ ਸਰਕਾਰ ਨੇ ਕੇਵਲ ਤੇ ਕੇਵਲ ਤਿੰਨ ਸੌ ਛਿਆਸੀ ਅਧਿਆਪਕ ਨੇ ਚੌਂਹਠ ਹਜ਼ਾਰ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਹੁਣ ਦੱਸੋ ਕਿ ਜਿਹੜੇ ਦਿਵਿਆਂਗ ਬੱਚੇ ਨੇ, ਕੀ ਉਹਨਾਂ ਨੂੰ ਐਜੂਕੇਸ਼ਨ ਲੈਣ ਦਾ ਹੱਕ ਨਹੀਂ? ਸਰਕਾਰ ਉਸ ਹੱਕ ਨੂੰ ਵੀ ਉਹਨਾਂ ਨੂੰ ਨਹੀਂ ਦੇ ਰਹੀ। ਔਰ ਈਵਨ ਕਿ ਈਵਨ ਸਿੱਧੂ ਸਾਹਿਬ, ਵੱਡੀ ਹੈਰਾਨਗੀ ਦੀ ਗੱਲ ਇਹ ਆ, ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਉਹਨਾਂ ਹੁਕਮਾਂ ਦੇ ਵੀ ਉਲੰਘਣਾ ਕਰ ਰਹੀ ਆ। ਜਿਹੜੀ ਪਾਲਿਸੀ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਇਹਨਾਂ ਅਧਿਆਪਕਾਂ ਦੀ ਜਿਹੜੀ ਭਰਤੀ ਕਰਨੀ, ਤਾਂ ਪੰਜਾਬ ਸਰਕਾਰ ਨੇ ਐਫੀਡੇਵਿਟ ਦਿੱਤਾ ਸੁਪਰੀਮ ਕੋਰਟ ਦੇ ਵਿੱਚ ਕਿ ਹਾਂ ਅਸੀਂ ਇੱਕ ਸਾਲ ਦੇ ਅੰਦਰ ਅੰਦਰ ਜਿਹੜੇ ਅਧਿਆਪਕ ਨੇ ਭਰਤੀ ਕਰ ਲਾਂਗੇ, ਜਿਹੜੇ ਸਪੈਸ਼ਲ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹਾਉਣਾ ਸਪੈਸ਼ਲ। ਪਰ ਸਿੱਧੂ ਸਾਹਿਬ ਕਹਿੰਦੇ ਕਿ ਇੱਕ ਸਾਲ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਕੱਖ ਨਹੀਂ ਕੀਤਾ, ਤੇ ਬਲਕਿ ਹੁਣ ਫਿਰ ਸਮਾਂ ਮੰਗ ਰਹੀ ਹੈ ਕਿ ਡੇਢ ਸਾਲ ਦਾ ਸਾਨੂੰ ਪੰਦਰਾਂ ਮਹੀਨੇ ਦਾ ਹੋਰ ਜਿਹੜਾ ਸਮਾਂ ਦੇ ਦਿਓ। ਇਸ ਤੋਂ ਅੱਗੇ ਗੱਲ ਕਰ ਲਓ, ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਅਨੁਸਾਰ ਜਿਹੜਾ ਸੋਧ ਹੋਇਆ, ਰਾਈਟ ਟੂ ਐਜੂਕੇਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਸੋਧ ਕੀਤੀ ਗਈ ਕਿ ਇੱਕ ਬੱਚਾ ਜਾਂ ਮਾਫ ਕਰਨਾ, ਇੱਕ ਸਕੂਲ ਇੱਕ ਅਧਿਆਪਕ, ਜਿਹੜਾ ਖਾਸ ਤੌਰ ਤੇ ਸਪੈਸ਼ਲ ਬੱਚਿਆਂ ਨੂੰ ਪੜ੍ਹਾਊਗਾ। ਇਹ ਸੁਪਰੀਮ ਕੋਰਟ ਦਾ ਆਰਡਰ ਦੇ ਨਾਲ ਇਹ ਸੋਧ ਹੋਈ ਸੀ ਸਿੱਧੂ ਸਾਹਿਬ, ਪੰਜਾਬ ਸਰਕਾਰ ਨੇ ਇਸ ਨੂੰ ਨਜ਼ਰ ਅੰਦਾਜ਼ ਜਿਹੜਾ ਉਹ ਕਰ ਦਿੱਤਾ। ਤਾਂ ਫਿਰ ਸਿੱਧੂ ਸਾਹਿਬ, ਜਿਹੜੀ Aam Aadmi Party ਦੇ ਜਿਹੜੇ ਸਕੂਲ ਆਫ ਐਮੀਨੈਂਸ ਜਾਂ ਹੋਰ ਜਿਹੜੇ ਦਾਅਵੇ, ਜਿਹੜੇ ਵਾਅਦੇ ਕੀਤੇ ਜਾ ਰਹੇ ਆ ਸਿੱਧੂ ਸਾਹਿਬ, ਉਹਨਾਂ ਦੀ ਅਸਲੀਅਤ ਕੀ ਆ? ਉਚੇਰੀ ਸਿੱਖਿਆ ਦੀ ਸਿੱਖਿਆ ਕੀ ਆ, ਸਥਿਤੀ ਕੀ ਆ, ਸੈਕੰਡਰੀ ਸਕੂਲਾਂ ਦੀ ਸਥਿਤੀ ਕੀ ਆ? ਤਾਂ ਫਿਰ ਸਿੱਧੂ ਸਾਹਿਬ ਸਾਫ਼ ਪਤਾ ਲੱਗ ਜਾਂਦਾ ਕਿ ਪੰਜਾਬ ਸਰਕਾਰ ਕੇਵਲ ਤੇ ਕੇਵਲ ਇਸ਼ਤਿਹਾਰਾਂ ਦੇ ਸਿਰ ਤੇ ਹੀ ਦੇ ਕੇ ਆਪਣੀ ਪਿੱਠ ਥਾਪੜਦੀ ਰਹੀ ਆ, ਜਦੋਂ ਕਿ ਜ਼ਮੀਨੀ ਹਕੀਕਤ ਸਿੱਖਿਆ ਦੇ ਪੱਧਰ ਤੇ ਸਿੱਧੂ ਸਾਹਿਬ ਬਿਲਕੁਲ ਜ਼ੀਰੋ ਦੀ ਜ਼ੀਰੋ ਹੈ। ਇਹ ਵੱਡੀ ਤਰਾਸਦੀ ਇਹ ਆ ਕਿ ਦੋ ਹਜ਼ਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਦੋ ਹਜ਼ਾਰ ਦੋ ਦੇ ਵਿੱਚ ਸਿੱਧੂ ਸਾਹਿਬ, ਉਦੋਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਭਰਤੀ ਤੇ ਰੋਕ ਲੱਗੀ ਰਹੀ, ਕਿਸੇ ਵੀ ਸਰਕਾਰੀ ਕਾਲਜ ਦੇ ਵਿੱਚ ਕੋਈ ਟੀਚਰ ਭਰਤੀ ਨਹੀਂ ਕੀਤਾ ਗਿਆ। ਦੂਸਰੇ ਪਾਸੇ ਜਿਹੜੇ ਏਡਡ ਕਾਲਜ ਨੇ ਉਹਨਾਂ ਦੇ ਵਿੱਚ ਭਰਤੀ ਨਹੀਂ ਹੋਈ ਤੇ ਉਹਨਾਂ ਦੇ ਉੱਤੇ ਜਿਹੜੇ ਟੀਚਰ ਜਾਂ ਅਧਿਆਪਕ ਸੀ ਕੇਵਲ ਤੇ ਕੇਵਲ ਠੇਕੇ ਦੇ ਆਧਾਰ ਤੇ ਰੱਖੇ ਗਏ। ਉੱਨੀ ਤੋਂ ਬਾਅਦ ਉਹ ਸਮਾਂ ਬਣਦਾ, ਭਰਤੀ ਹੋਈ ਦੋ ਹਜ਼ਾਰ ਬਾਈ ਚ ਕਿਆ ਆਪਣੀ Bhagwant Maan ਦੀ ਸਰਕਾਰ ਹੁੰਦੀ ਹੈ। ਇਹ ਸਰਕਾਰ ਨੇ ਵਾਅਦੇ ਕੀਤੇ ਸੀ ਸਿੱਧੂ ਸਾਹਿਬ ਕਿ ਅਸੀਂ ਵੱਡੇ ਪੱਧਰ ਤੇ ਕਾਲਜਾਂ ਦੇ ਵਿੱਚ ਭਰਤੀ ਕਰਾਂਗੇ, ਅਧਿਆਪਕ ਪੂਰੇ ਕਰਾਂਗੇ, ਪਰ ਜਿਹੜੀ ਤਰਾਸਦੀ ਆ, ਜੋ ਸੀਨ ਮੈਂ ਪੇਸ਼ ਕੀਤਾ ਸਿੱਧੂ ਸਾਹਿਬ, ਕਿਤੇ ਜਾ ਕੇ ਪਤਾ ਕਰ ਲਓ, ਸੱਚਾਈ ਜਿਹੜੀ ਆ ਬਹੁਤ ਦੂਰ ਆ, ਜਿਹਦੇ ਨਾਲ Aam Aadmi Party ਦੀ ਪੋਲ ਜਿਹੜੀ ਆ ਖੁੱਲ੍ਹ ਕੇ ਰਹਿ ਜਾਂਦੀ। ਜੀ।
ਬਿਲਕੁਲ। ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਟਾਈਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।